ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀ ਪਿਆਰੀ ਜੀ YouTube family. ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਜਿਹੜੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਜਿਹੜਾ ਚੜ੍ਹਦੀ ਕਲਾ ਵਿੱਚ ਰੱਖੇ। ਲੋ ਜੀ ਦੋਸਤੋ, ਲੈ ਕੇ ਆਏ ਅੱਜ ਸਵੇਰ ਦੇ ਟਾਈਮ ਦਾ ਵਲੌਗ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਲੌਗ ਪਸੰਦ ਆਊਗਾ। ਤੇ ਦੋਸਤੋ, ਅੱਜ ਵੀ ਮੇਰੀ ਤਬੀਅਤ ਜਿਹੜੀ ਥੋੜ੍ਹੀ ਬਹੁਤ ਠੀਕ ਆ, ਪਰ ਤੁਹਾਨੂੰ ਪਤਾ ਹੀ ਆ ਕਿ ਆਪਾਂ ਬਹਿ ਨਹੀਂ ਸਕਦੇ ਹੈਗੇ। ਜਿਹੜੀ ਹਾਊਸ ਵਾਈਫ ਹੁੰਦੀ ਆ, ਉਹਨੇ ਵਿਚਾਰੀ ਨੇ ਜਿਹੜਾ ਸਾਰਾ ਘਰ ਸੰਭਾਲਣਾ ਹੁੰਦਾ, ਉਹਨੂੰ ਕਿਤੇ ਨਾ ਕਿਤੇ ਜਿਹੜੀ ਟੈਨਸ਼ਨ ਪਈ ਰਹਿੰਦੀ ਹੈ ਅਤੇ ਉਹ ਪੈ ਨਹੀਂ ਸਕਦੀ। ਜੇ ਬਿਮਾਰ ਵੀ ਹੁੰਦੀ ਆ ਤਾਂ ਵੀ ਨਹੀਂ ਪੈ ਸਕਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਇੱਦਾਂ ਦੀਆਂ, ਉਹ ਇਸ ਚੀਜ਼ਾਂ ਨੂੰ ਸਮਝ ਸਕਦੀਆਂ ਨੇ ਕਿ ਜਿਨ੍ਹਾਂ ਨੂੰ ਆਪਦੇ ਤਰੀਕੇ ਨਾਲ ਕੰਮ ਕਰਨ ਦੀ ਆਦਤ ਹੁੰਦੀ ਆ, ਉਹ ਫਿਰ ਜਿੰਨੀ ਮਰਜ਼ੀ ਬਿਮਾਰ ਹੋਵੇ ਪਰ ਉਹ ਬਹਿ ਨਹੀਂ ਸਕਦੀਆਂ। ਚਲੋ ਲੋ ਜੀ, ਹੁਣ ਜਿਹੜਾ ਸਵੇਰ ਦਾ blog ਮੈਂ ਸਟਾਰਟ ਕਰ ਰਹੀ ਹਾਂ, ਇਹ ਮੈਂ ਕਿਚਨ ਤੋਂ ਸਟਾਰਟ ਕਰ ਰਹੀ ਹਾਂ, ਕਿਉਂਕਿ ਕੱਲ੍ਹ ਮੈਂ ਤੁਹਾਨੂੰ ਪਿਛਲੇ vlog ਵਿੱਚ ਦੱਸਿਆ ਸੀਗਾ ਕਿ ਮੈਂ ਜਿਹੜਾ ਰਾਸ਼ਨ ਨਹੀਂ ਪਾਇਆ ਸੀ ਕਿਉਂਕਿ ਮੇਰੀ ਤਬੀਅਤ ਨਹੀਂ ਠੀਕ ਹੈਗੀ ਸੀ, ਅਤੇ ਅੱਜ ਵੀ ਇੰਨੀ ਠੀਕ ਨਹੀਂ ਹੈਗੀ, ਪਰ ਪਾਉਣਾ ਤਾਂ ਹੈਗਾ ਹੀ ਹੈ ਕਿਉਂਕਿ ਖਾਲੀ ਹੋ ਗਿਆ ਸਾਰਾ ਰਾਸ਼ਨ। ਮਹੀਨੇ ਦਾ ਅਸੀਂ ਜਿਹੜਾ ਰਾਸ਼ਨ ਲੈ ਕੇ ਆਉਂਦੇ ਹੁੰਦੇ ਹਾਂ ਅਤੇ ਉਹ ਫਿਰ ਚਲੋ ਵਧੀਆ ਮਹੀਨਾ ਕੱਢ ਜਾਂਦਾ। ਜੇ ਵਿੱਚੋਂ ਕਈ ਵਾਰੀ ਕੋਈ ਖਤਮ ਹੋ ਜਾਂਦਾ ਅਤੇ ਵੈਸੇ ਹੀ ਮੈਂ ਜਿਹੜਾ ਹੈ ਆਪਣੇ ਹਸਬੈਂਡ ਤੋਂ ਮੰਗਵਾ ਲੈਂਦੀ ਹੁੰਦੀ ਹਾਂ। ਖੰਡ ਹੀ ਜਿਹੜੀ ਸਭ ਤੋਂ ਜ਼ਿਆਦਾ ਲੱਗਦੀ ਹੁੰਦੀ ਹੈ, ਕਿਉਂਕਿ ਆਪਾਂ ਦੁੱਧ ਵਿੱਚ ਜਾਂ ਚਾਹ ਵਿੱਚ ਆਪਾਂ ਜ਼ਿਆਦਾ ਬਣਾਉਂਦੇ ਹਾਂ ਨਾ, ਅਤੇ ਉਹ ਜ਼ਿਆਦਾ ਯੂਜ ਹੁੰਦੀ ਹੈ, ਅਤੇ ਉਹ ਵੈਸੇ ਮੈਂ ਵਿੱਚੋਂ ਮੰਗਵਾ ਲੈਂਦੀ ਹੁੰਦੀ ਹਾਂ। ਤਕਰੀਬਨ ਜਿਹੜਾ ਇਹ ਮਹੀਨੇ ਦਾ ਰਾਸ਼ਨ ਲੈ ਕੇ ਹੁੰਦੇ ਆ, ਤਕਰੀਬਨ ਇਹ ਮਹੀਨਾ ਕੱਢ ਹੀ ਦਿੰਦਾ ਆਰਾਮ ਨਾਲ। ਅਤੇ ਲਓ ਜੀ, ਹੁਣ ਮੈਂ ਇਹਨਾਂ ਨੂੰ ਮਤਲਬ ਜਿਹੜੇ ਡੱਬਿਆਂ 'ਚ ਪਾਉਣ ਵਾਲੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਡੱਬਿਆਂ ਨੂੰ ਸਾਫ਼ ਕਰਕੇ ਜਿਹੜਾ ਉਹਨਾਂ ਵਿੱਚ ਮੈਂ ਜਿਹੜਾ ਰਾਸ਼ਨ ਪਾ ਰਹੀ ਸੀ। ਅਤੇ ਪਹਿਲਾਂ ਮੈਂ ਸੋਚ ਰਹੀ ਸੀ ਕਿ ਜਿਹੜਾ ਮੈਂ ਡੱਬੇ ਉਹ ਸਾਰੇ ਇੱਕ ਵਾਰੀ ਵੋਸ਼ ਕਰਾਂ, ਪਰ ਮੇਰੀ ਸਰੀਰ 'ਚ ਜਿਹੜੀ ਇੰਨੀ ਹਿੰਮਤ ਹੈ ਨਹੀਂ, ਤਾਂ ਕਰਕੇ ਜਿਹੜਾ ਮੈਂ ਉਹ ਇੰਨਾ ਪੰਗਾ ਲਿਆ ਨਹੀਂ ਹੈਗਾ ਡੱਬਿਆਂ ਵਾਲਾ। ਅਤੇ ਮੈਂ ਵੈਸੇ ਕੱਪੜੇ ਨਾਲ ਸਾਫ਼ ਕਰਕੇ ਜਿਹੜਾ ਰਾਸ਼ਨ ਡੱਬਿਆਂ ਵਿੱਚ ਪਾ ਦਿੱਤਾ ਆ। ਅਤੇ ਬਾਕੀ ਜਿਹੜਾ ਉਵੇਂ ਸੀਗਾ ਬੰਦ ਪੈਕਟ, ਉਹ ਇੱਕ ਵਾਰੀ ਜਿਹੜੇ ਮੈਂ ਐਕਸਟਰਾ ਡੱਬੇ ਰੱਖੇ ਹੋਏ ਆ ਉਹਨਾਂ ਵਿੱਚ ਭਰਤਾ ਸੀਗਾ। ਅਤੇ ਆਹ ਜਿਹੜੇ ਤੇਲ ਦੀਆਂ ਬੋਤਲਾਂ ਨੇ, ਇਹ ਵੀ ਮੈਂ ਤੇਲ ਯੂਜ ਕਰਦੀ ਹੁੰਦੀ ਹਾਂ ਤੜਕੇ ਵਾਸਤੇ, ਕਿਉਂਕਿ ਜਿਹੜਾ ਸਰ੍ਹੋਂ ਦਾ ਤੇਲ ਆ ਉਹਦਾ ਵਧੀਆ ਤੜਕਾ ਲੱਗਦਾ ਅਤੇ ਵੈਸੇ ਵੀ ਆਪਣੀ ਸਿਹਤ ਲਈ ਜਿਹੜਾ ਵਧੀਆ ਹੁੰਦਾ ਆ। ਅਤੇ ਲਓ ਜੀ, ਸਾਰਾ ਰਾਸ਼ਨ ਪਾਉਣ ਤੋਂ ਬਾਅਦ ਹੁਣ ਮੈਂ ਜਿਹੜੇ ਕਾਗਜ਼ ਕੂਗਜ਼ ਸਾਰੇ ਚੱਕ ਕੇ ਇੱਕ ਵਾਰੀ ਬਾਹਰ ਰੱਖ ਆਉਂਦੀ ਹਾਂ ਅਤੇ ਉਸ ਤੋਂ ਬਾਅਦ ਮੈਂ ਆਪਣੇ ਕਿਚਨ ਦੀ ਸਫਾਈ ਕਰੂੰਗੀ। ਅਤੇ ਹੁਣ ਲੱਗ ਗਈ ਸੀ ਮੈਂ ਆਪਣੇ ਕਿਚਨ ਦੀ ਸਫਾਈ ਕਰਨ ਵਾਸਤੇ। ਅਤੇ ਨਿਮਰ ਦੇ ਪਾਪਾ ਤਾਂ ਚਲੇ ਗਏ ਸੀਗੇ ਬ੍ਰੇਕਫਾਸਟ ਕਰਨ ਤੋਂ ਬਾਅਦ, ਅਤੇ ਕਿਉਂਕਿ ਮੈਂ ਉਹਨਾਂ ਦੇ ਜਾਣ ਤੋਂ ਬਾਅਦ ਹੀ ਜਿਹੜਾ ਆਪਣੀ ਘਰ ਦੀ ਸਫਾਈ ਕਰਦੀ ਹੁੰਦੀ ਹਾਂ। ਅਤੇ ਅੱਜ ਵੀ ਉਹ ਮੈਨੂੰ ਕਹਿ ਕੇ ਗਏ ਸੀ ਕਿ ਤੂੰ ਇੰਨਾ ਜ਼ਿਆਦਾ ਪੰਗਾ ਨਾ ਲਈਂ, ਜਿੰਨਾ ਤੇਰੇ ਤੋਂ ਹੁੰਦਾ ਆ ਤੂੰ ਓਨਾ ਹੀ ਕਰੀਂ, ਪਰ ਕਰਨਾ ਤਾਂ ਹੈਗਾ ਹੀ ਸੀ ਨਾ, ਹੈ ਨਾ। ਅਤੇ ਲਓ ਜੀ, ਹੁਣ ਸਾਰਾ ਉੱਪਰੋਂ ਸੈਲਫ ਵਗੈਰਾ ਸਾਫ਼ ਕਰਨ ਤੋਂ ਬਾਅਦ ਹੁਣ ਮੈਂ ਲੱਗ ਗਈ ਹਾਂ ਰਸੋਈ ਦੀ ਸਫਾਈ ਕਰਨ ਵਾਸਤੇ।
ਤੇ ਜਦੋਂ ਸਾਰਾ ਸਮਾਨ ਸੈੱਟ ਕਰਿਆ ਹੋਵੇ ਨਾ, ਤਾਂ ਦਿਲ ਨੂੰ ਸੱਚੀ ਬੜਾ ਵਧੀਆ ਲੱਗਦਾ। ਤੇ ਤੁਸੀਂ ਮੇਰੀ ਰਸੋਈ ਦੀ ਹਾਲਤ ਦੇਖ ਸਕਦੇ ਹੋ ਕਿ ਜਿਹੜਾ ਸਾਡੇ ਕੱਪ ਬੋਰਡ ਨਹੀਂ ਹੈਗਾ ਉੱਪਰ ਤੇ ਨੀਚੇ ਵਾਲੀ ਸਾਈਡ ਜਿਹੜਾ ਅਸੀਂ ਫੱਟਾ ਜਿਹਾ ਲਾਇਆ ਹੋਇਆ, ਜਿਹਦੇ ਉੱਤੇ ਮੈਂ ਡੱਬੇ ਰੱਖਦੀ ਹਾਂ, ਤੇ ਉਹ ਵੇਖੋ ਕਿੰਨੀ ਵਧੀਆ ਤਰੀਕੇ ਨਾਲ ਜਿਹੜਾ ਚਿਣ ਰੱਖਿਆ ਆ ਤੇ ਵੇਖਣ ਵਿੱਚ ਵੀ ਬਹੁਤ ਵਧੀਆ ਲੱਗ ਰਿਹਾ ਆ। ਤੇ ਆਪਾਂ ਸਾਰਿਆਂ ਨੂੰ ਜਿਹੜਾ ਆਪਣਾ ਘਰ ਆ ਜਿਹੜਾ ਐਵੇਂ ਔਰਗਨਾਈਜ਼ ਕਰਕੇ ਰੱਖਣਾ ਚਾਹੀਦਾ ਆ, ਜਿਹੜਾ ਆਪਣੇ ਆਪ ਨੂੰ ਵੀ ਵਧੀਆ ਲੱਗੇ ਤੇ ਜਿਹੜਾ ਕੋਈ ਆਵੇ ਉਹਨੂੰ ਵੀ ਵੇਖਣ 'ਚ ਵਧੀਆ ਲੱਗੇ। ਤੇ ਲਓ ਜੀ, ਇੱਥੇ ਮੇਰੀ ਜਿਹੜੀ ਰਸੋਈ ਦੀ ਸਫਾਈ ਹੋ ਚੱਲੀ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਆਪਣੇ ਜਿਹੜਾ ਕਿਚਨ ਆ ਮਾਡਰਨ ਹੋਵੇ। ਆਪਾਂ ਜਿਹੜੇ ਸਿੰਪਲ ਆਪਣੇ ਘਰਾਂ ਵਿੱਚ ਹੁੰਦੇ ਆ ਪੰਜਾਬੀ ਲੋਕਾਂ ਦੇ, ਹੈ ਨਾ, ਉਹਨਾਂ ਨੂੰ ਵੀ ਆਪਾਂ ਵਧੀਆ ਔਰਗਨਾਈਜ਼ ਕਰਕੇ ਰੱਖ ਸਕਦੇ ਹਾਂ ਤੇ ਇੰਨਾ ਜ਼ਿਆਦਾ ਪੈਸਾ ਲਾਉਣ ਦੀ ਵੀ ਲੋੜ ਨਹੀਂ ਹੁੰਦੀ। ਆਪਾਂ ਆਪਣੇ ਦਿਮਾਗ ਨਾਲ ਘਰ ਨੂੰ ਸਾਫ਼ ਰੱਖ ਸਕਦੇ ਹਾਂ। ਤੇ ਲੋ ਜੀ, ਹੁਣ ਮੈਂ ਆ ਗਈ ਹਾਂ ਅੰਦਰ ਰੂਮ ਦੇ ਵਿੱਚ। ਤੇ ਅੱਜ ਕੀ ਹੋਇਆ ਤੇ ਨਿਮਰਤ ਨੇ ਨਾ ਅੱਜ ਮਤਲਬ ਸ਼ੁਸ਼ੂ ਕਰਤਾ ਉਹਦੇ ਉੱਤੇ, ਬੈੱਡ ਦੇ ਉੱਤੇ, ਤੇ ਉਹ ਵਾਲੀ ਬੈੱਡ ਸ਼ੀਟ ਅੱਜ ਮੈਂ ਚੇਂਜ ਕਰਤੀ ਆ। ਵੈਸੇ ਨਿਮਰਤ ਨੂੰ ਪਤਾ ਨਹੀਂ ਕਿਉਂ ਨਹੀਂ ਪਤਾ ਲੱਗਦਾ, ਦਿਨੇ ਤਾਂ ਦੱਸ ਦਿੰਦੀ ਹੁੰਦੀ ਆ ਕਿ ਮੰਮਾ ਮੈਨੂੰ ਸ਼ੁਸ਼ੂ ਆਇਆ, ਪਰ ਰਾਤ ਨੂੰ ਸੌਣ ਟਾਈਮ ਉਹਨੂੰ ਪਤਾ ਨਹੀਂ ਲੱਗਦਾ ਹੈਗਾ। 2.5-3 ਸਾਲ ਦੀ ਹੋ ਚੁੱਕੀ ਹੈ ਤੇ ਰਾਤ ਨੂੰ ਸੌਂਦੇ ਹੋਏ ਵਾਸ਼ਰੂਮ ਕਰ ਦਿੰਦੀ ਹੈ ਕਦੀ ਕਦਾਰ। ਤੇ ਵੈਸੇ ਮੈਂ ਤਾਂ ਹੀ ਇਹ ਵਾਲਾ ਮੈਟ ਵਿਛਾ ਰੱਖਿਆ ਆ, ਕਿਉਂਕਿ ਇਹਦੇ ਨੀਚੇ ਜਿਹੜੇ ਗੱਦੇ ਖਰਾਬ ਨਹੀਂ ਹੁੰਦੇ ਹੈਗੇ। ਮੈਨੂੰ ਪਤਾ ਹੈ ਕਿ ਬੱਚਾ ਛੋਟਾ ਆ, ਤਾਂ ਕਰਕੇ ਮੈਂ ਉਦੋਂ ਹੀ ਲੈ ਲਿਆ ਸੀ। ਜਦੋਂ ਨਿਮਰਤ ਹੋਈ ਸੀ, ਉਦੋਂ ਹੀ ਮੈਂ ਜਿਹੜਾ ਇਹ ਮੈਟ ਮੰਗਵਾ ਲਿਆ ਸੀਗਾ ਤੇ ਹੁਣ ਮੇਰੇ ਜਿਹੜੇ ਗੱਦੇ ਆ ਉਹ ਖਰਾਬ ਨਹੀਂ ਹੁੰਦੇ ਹੈਗੇ। ਜਿਹੜਾ ਮੈਟ ਆ ਇਹਨੂੰ ਹੀ ਮੈਂ ਧੋ ਲੈਂਦੀ ਹੁੰਦੀ ਆ 15 ਦਿਨਾਂ ਬਾਅਦ, ਤੇ ਇਹਦੇ ਕਾਰਨ ਜਿਹੜਾ ਮੇਰਾ ਗੱਦੇ ਆ ਉਹ ਬਚ ਜਾਂਦੇ ਆ ਤੇ ਜਿਹੜੀ ਬੈੱਡ ਸ਼ੀਟ ਹੁੰਦੀ ਆ ਉਹ ਉੱਪਰੋਂ ਮੈਂ ਚੇਂਜ ਕਰ ਦਿੰਦੀ ਹੁੰਦੀ ਆ। ਲੋ ਜੀ, ਆਪਾਂ ਝਾੜੂ ਇੱਥੇ ਲਾ ਚੁੱਕੇ ਹਾਂ ਤੇ ਹੁਣ ਮੈਂ ਕਰ ਰਹੀ ਹਾਂ ਡਰੈਸਿੰਗ ਦੀ ਸਫਾਈ। ਤੇ ਵਾਸ਼ਰੂਮ ਦੀ ਸਫਾਈ ਤੇ ਮੈਂ ਉਦੋਂ ਹੀ ਕਰਦੀ ਹੁੰਦੀ ਹਾਂ ਜਦੋਂ ਮੈਂ ਨਹਾਉਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਨਾ ਐਵੇਂ ਵਧੀਆ ਨਹੀਂ ਲੱਗਦਾ ਸਫਾਈ ਕਰਨ ਤੋਂ ਬਾਅਦ ਫਿਰ ਜਦੋਂ ਆਪਾਂ ਨਹਾ ਕੇ ਆਉਂਦੇ ਹਾਂ, ਫਿਰ ਐਵੇਂ ਗਿੱਲਾ ਗਿੱਲਾ ਜਿਹਾ ਹੁੰਦਾ ਹੈ ਨਾ। ਇਸ ਕਰਕੇ ਜਦੋਂ ਮੈਂ ਆਪ ਨਹਾ ਕੇ ਆਉਂਦੀ ਹੁੰਦੀ ਹਾਂ, ਉਦੋਂ ਹੀ ਮੈਂ ਜਿਹੜਾ ਵਾਸ਼ਰੂਮ ਦੀ ਸਫਾਈ ਕਰ ਲੈਂਦੀ ਹੁੰਦੀ ਹਾਂ। ਫਿਰ ਚੰਗੀ ਤਰ੍ਹਾਂ ਵਾਈਪਰ ਮਾਰ ਕੇ ਦੋਵੇਂ ਜਿਹੜੇ ਦਰਵਾਜ਼ੇ ਨੇ ਵਾਸ਼ਰੂਮ ਦੇ ਖੋਲ੍ਹ ਦਿੰਦੀ ਹੁੰਦੀ ਹਾਂ, ਤਾਂ ਕਿ ਹਵਾ ਲੱਗ ਜੇ ਅਤੇ ਚੰਗੀ ਤਰ੍ਹਾਂ ਜਿਹੜਾ ਸੁੱਕ ਜੇ। ਲਓ ਜੀ, ਹੁਣ ਮੈਂ ਰੂਮ ਦੀ ਵੀ ਸਫਾਈ ਕਰ ਲਈ। ਤੇ ਮੇਰੇ ਨਵੇਂ ਚੈਨਲ 'ਤੇ ਆਉਣ ਵਾਲੇ ਦੋਸਤਾਂ ਅੱਗੇ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਬੈਲ ਆਈਕਨ 'ਤੇ ਪ੍ਰੈਸ ਕਰਨਾ ਵੀ ਨਾ ਭੁੱਲਿਓ, ਤਾਂ ਕਿ ਮੇਰੇ ਅਗਲੇ ਆਉਣ ਵਾਲਾ ਕੋਈ ਵੀ blog ਤੁਹਾਡੇ ਤੱਕ ਜਿਹੜਾ ਜਲਦੀ ਪਹੁੰਚ ਸਕੇ। ਤੇ ਲੋ ਜੀ, ਇੱਕ ਮੈਂ vlog ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ vlog ਵਿੱਚ ਤਬਦੀਲੀ ਕੀਤੀ ਹੈ ਕਿ ਚੇਂਜ ਕੀਤਾ ਆ, ਕਿਉਂਕਿ ਪਹਿਲਾਂ ਜਿਹੜਾ ਮੈਂ vlog ਪਾਉਂਦੀ ਸੀ ਉਹ ਮੈਂ ਪਾਉਂਦੀ ਸੀ ਸਵੇਰੇ ਸਵੇਰੇ, ਜਿਵੇਂ ਅੱਜ ਦਾ ਮੈਂ ਸ਼ੂਟ ਕਰਿਆ ਤੇ ਅਗਲੇ ਦਿਨ ਸਵੇਰੇ ਪਾਉਂਦੀ ਹੁੰਦੀ ਸੀ। ਪਰ ਇਹ 2-3 ਦਿਨਾਂ ਤੋਂ ਮੈਂ ਜਿਹੜਾ vlog ਪਾ ਰਹੀ ਹਾਂ ਉਹ ਦੁਪਹਿਰ ਜਿਹੇ ਨੂੰ ਪਾ ਰਹੀ ਹਾਂ, ਕਿਉਂਕਿ ਜਿਸ ਦਿਨ ਦਾ vlog ਹੁੰਦਾ ਆ ਉਸ ਦਿਨ ਹੀ ਮੈਂ vlog ਪਾ ਰਹੀ ਹਾਂ। ਮਤਲਬ ਜਿਸ ਦਿਨ ਦਾ ਮੈਂ ਸ਼ੂਟ ਕਰਦੀ ਹਾਂ ਉਸ ਦਿਨ ਹੀ ਮੈਂ ਜਿਹੜਾ vlog ਪਾ ਦਿੰਦੀ ਹਾਂ, ਕਿਉਂਕਿ ਮੇਰਾ ਜਿਹੜਾ ਕੰਮ ਆ ਉਹ 12, 12:30 ਤੱਕ ਨਿਬੜਦਾ ਆ ਅਤੇ ਕਈ ਵਾਰ ਜਲਦੀ ਵੀ ਨਿਬੇੜ ਦਿੰਦੀ ਹੁੰਦੀ ਹਾਂ ਅਤੇ ਉਹ ਤਾਂ ਬਸ ਕੰਮ 'ਤੇ ਡਿਪੈਂਡ ਕਰਦਾ ਹੈ। ਜਦੋਂ ਮੇਰਾ ਕੰਮ ਨਿਬੜ ਜਾਂਦਾ, ਜਦੋਂ ਮੈਂ ਫਰੀ ਹੋ ਜਾਂਦੀ ਹਾਂ, ਉਦੋਂ ਐਡੀਟਿੰਗ ਕਰਕੇ ਜਿਹੜਾ ਦੁਪਹਿਰ ਦੇ ਟਾਈਮ ਜਿਹੜਾ ਮੈਂ ਆਪਣਾ vlog ਪਾਉਣ ਲੱਗੀ ਹਾਂ। ਜਿਹੜੇ ਮੇਰੇ ਦੋਸਤ ਜਿਹੜੇ ਮੇਰਾ vlog ਦੇਖਦੇ ਆ, ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਜਿਹੜਾ ਮੇਰਾ vlog ਆ, ਉਹ 12:30 ਜਾਂ 12 ਵਜੇ ਤੱਕ ਜਿਹੜਾ ਆਇਆ ਕਰੂਗਾ ਅਤੇ ਕਈ ਵਾਰ ਜਲਦੀ ਵੀ ਆ ਜਾਊਗਾ ਜੇ ਜਲਦੀ ਕੰਮ ਨਿਬੜ ਗਿਆ। ਮਤਲਬ ਮੈਂ ਤਾਜ਼ਾ ਤਾਜ਼ਾ ਜਿਹੜਾ vlog ਹੁਣ ਪਾਉਣ ਲੱਗੀ ਹਾਂ, ਜਿਸ ਦਿਨ ਦਾ ਸ਼ੂਟ ਕਰਦੀ ਹਾਂ ਉਸ ਦਿਨ ਦਾ ਹੀ ਜਿਹੜਾ vlog ਪਾਉਣ ਲੱਗੀ ਹਾਂ। ਪਹਿਲਾਂ ਮੈਂ ਇੱਕ ਦਿਨ ਪਹਿਲਾਂ ਸ਼ੂਟ ਕਰਦੀ ਸੀ ਅਤੇ ਉਹ ਫਿਰ ਮੈਂ ਅਗਲੇ ਦਿਨ ਪਾਉਂਦੀ ਸੀਗੀ ਅਤੇ ਹੁਣ ਜੇ ਮੈਂ ਜਲਦੀ ਫਰੀ ਹੋ ਜਾਇਆ ਕਰੂੰਗੀ ਅਤੇ ਮੈਂ ਜਲਦੀ ਐਡੀਟਿੰਗ ਕਰਕੇ ਜਿਹੜਾ 12 ਵਜੇ ਤੱਕ ਜਿਹੜਾ vlog ਪਾ ਦਿਆ ਕਰੂੰਗੀ। ਅਤੇ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਪਲੀਜ਼ vlog ਨੂੰ ਪੂਰਾ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਲੱਗਦਾ ਰਹੇ ਕਿ ਤੁਸੀਂ ਜਿਹੜੇ ਮੇਰੇ vlog ਦੇਖਦੇ ਹੋ। ਅਤੇ ਭੈਣਾਂ ਮੈਸੇਜ ਕਰਦੇ ਨੇ, ਜਿਹੜੀਆਂ ਭੈਣਾਂ ਮੈਸੇਜ ਕਰਦੀਆਂ, vlog ਦੇਖਦੀਆਂ, ਉਹਨਾਂ ਦਾ ਮੈਂ ਆਪਣੇ ਦਿਲੋਂ ਜਿਹੜਾ ਧੰਨਵਾਦ ਕਰਦੀ ਹਾਂ ਕਿ ਭੈਣਾਂ ਜਿਹੜੀਆਂ vlog ਦੇਖਦੀਆਂ ਨੇ ਅਤੇ ਉਹ ਭੈਣਾਂ ਆਪ ਵੀ ਵਿਚਾਰੀਆਂ ਬਣਾਉਂਦੀਆਂ ਨੇ, ਉਹਨਾਂ ਦੇ vlog ਵੀ ਮੈਂ ਦੇਖਦੀ ਹਾਂ, ਕਮੈਂਟ ਵੀ ਕਰਦੀ ਹਾਂ ਅਤੇ ਬਹੁਤ ਵਧੀਆ ਲੱਗਦਾ ਕਿ ਬਹੁਤ ਭੈਣਾਂ ਜਿਹੜੀਆਂ ਇਸ ਤਰੀਕੇ ਨਾਲ ਜਿਹੜਾ ਕੰਮ ਕਰਨਾ ਚਾਹੁੰਦੀਆਂ ਨੇ, ਇਸ ਤਰੀਕੇ ਨਾਲ ਜਿਹੜਾ ਅੱਗੇ ਵੱਧ ਰਹੀਆਂ ਨੇ, ਬਹੁਤ ਵਧੀਆ ਲੱਗਦਾ ਆ। ਅਤੇ ਲਓ ਜੀ ਦੋਸਤੋ, ਹੁਣ ਮੈਂ ਆਪਣੀ ਰੂਮ ਦੀ ਜਿਹੜੀ ਸਫਾਈ ਕਰ ਚੁੱਕੀ ਹਾਂ। ਰੂਮ ਦੀ ਪੂਰੀ ਕੰਪਲੀਟ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਹਾਂ ਹਾਲ ਦੇ ਵਿੱਚ ਅਤੇ ਹਾਲ ਦੀ ਸਫਾਈ ਕਰੂੰਗੀ ਹੁਣ ਮੈਂ। ਅਤੇ ਇੱਥੇ ਮੰਮੀ ਸੌਂਦੇ ਆ, ਕਿਉਂਕਿ ਸਾਡੇ ਇੱਕ ਕਮਰਾ ਆ ਅਤੇ ਇਹ ਜਿਹੜਾ ਹਾਲ ਆ, ਇੱਥੇ ਮੰਮੀ ਸੌਂਦੇ ਆ, ਅੰਦਰ ਅਸੀਂ ਸੌਂਦੇ ਆ। ਅਤੇ ਚਲੋ ਹੁਣ ਅੱਗੇ ਫਿਰ ਹੋਰ ਬਣਾਵਾਂਗੇ ਅਤੇ ਫਿਰ ਉਹ ਸਾਰਾ ਛੱਤ ਲਾਂਗੇ ਅੱਗੋਂ ਅਤੇ ਫਿਰ ਉੱਥੇ ਵੀ ਇੱਕ ਜਿਹੜਾ ਕਮਰਾ ਪਾ ਲਾਂਗੇ ਅਤੇ ਆਏ ਗਏ ਲਈ ਜਿਹੜਾ ਸੌਖਾ ਹੋਊਗਾ। ਅਤੇ ਲਓ ਜੀ, ਹੁਣ ਇੱਥੇ ਮੈਂ ਆਪਣੀ ਸਾਰੀ ਝਾੜੂ ਕੰਪਲੀਟ ਕਰ ਲਈ ਸੀ, ਹੁਣ ਰਹਿ ਗਿਆ ਸੀ ਬਾਹਰਲੀ ਸਾਈਡ ਵਾਲਾ ਅਤੇ ਥੋੜ੍ਹੇ ਜਿਹੇ ਕੱਪੜੇ ਸੀਗੇ, ਉਹ ਵੀ ਅੱਜ ਮੈਂ ਨਾਲ ਦੀ ਨਾਲ ਹੀ ਜਿਹੜਾ ਵਾਸ਼ ਕਰ ਲੂੰਗੀ, ਕਿਉਂਕਿ ਮੈਂ ਬੈੱਡਸ਼ੀਟ ਅੱਜ ਚੇਂਜ ਕਰੀ ਹੈ ਨਾ, ਦੂਸਰੀ ਬੈੱਡਸ਼ੀਟ ਮੈਂ ਵਿਛਾਤੀ ਸੀ। ਅਤੇ ਮੈਂ ਸੋਚਿਆ ਕਿਉਂਕਿ ਬੱਦਲ ਹੋ ਰਿਹਾ, ਪਤਾ ਨਹੀਂ ਮੌਸਮ ਕਿਹੋ ਜਿਹਾ ਹੋਵੇ, ਅਤੇ ਅੱਜ ਮੈਂ ਜਿਹੜੇ ਕੱਪੜੇ ਧੋ ਕੇ ਕੰਮ ਨਿਬੇੜ ਹੀ ਦਿੰਦੀ ਹਾਂ, ਨਹੀਂ ਤਾਂ ਪਏ ਰਹਿਣਗੇ। ਅਤੇ ਨਾਲੇ ਉਹ ਚਲੋ ਦੁਪਹਿਰ ਤੱਕ ਹੈ ਨਾ, 2-3 ਵਜੇ ਤੱਕ ਜਿਹੜੇ ਸੁੱਕ ਜਾਣਗੇ, ਫਿਰ ਮੈਂ ਲਾ ਲੂੰਗੀ। ਮੈਂ ਸੋਚਿਆ ਚਲੋ ਕੱਪੜੇ ਧੋ ਹੀ ਲੈਂਦੀ ਹਾਂ। ਅਤੇ ਲਓ ਜੀ, ਇੱਥੇ ਮੈਂ ਪੋਚਾ ਲਾ ਰਹੀ ਸੀ ਅਤੇ ਅੱਜ ਮੈਂ ਉੱਠੀ ਵੈਸੇ 8 ਵਜੇ, ਕਿਉਂਕਿ ਤਬੀਅਤ ਜੀ ਜਿਹੜੀ ਠੀਕ ਨਹੀਂ ਹੈਗੀ ਸੀ। ਅਤੇ ਹੁਣ ਮੈਂ ਰਸੋਈ 'ਚ ਜਿਹੜਾ ਪੋਚਾ ਲਾਉਣ ਤੋਂ ਬਾਅਦ ਹੁਣ ਕਮਰੇ 'ਚ ਪੋਚਾ ਲਾ ਰਹੀ ਹਾਂ ਅਤੇ ਮੇਰਾ ਕਮਰਾ ਮੈਂ ਬਿਲਕੁਲ ਸਾਫ਼ ਸੁਥਰਾ ਰੱਖਦੀ ਹਾਂ। ਸਵੇਰੇ ਉੱਠਦਿਆਂ ਸਾਰ ਹੀ ਇੱਕ ਵਾਰੀ ਰਾਤ ਨੂੰ ਮੈਂ ਸਾਰਾ ਸੈੱਟ ਕਰਕੇ ਸੌਂਦੀ ਹਾਂ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਐਵੇਂ ਸਮਾਨ ਖਿਲਰਿਆ, ਕਿਉਂਕਿ ਬੱਚੇ ਛੋਟੇ ਨੇ ਨਾ, ਨਿਮਰਤ ਕਿਤੇ ਕਿਤੇ ਖਿਡੌਣੇ ਖਿਲਾਰ ਦਿੰਦੀ ਆਪਣੇ, ਕਦੇ ਕਿੱਥੇ ਕਦੇ ਕਿੱਥੇ, ਬਾਰ ਬਾਰ ਉਹ ਖਿਡਾਉਂਦੀ ਰਹਿੰਦੀ ਆ, ਮੈਂ ਚੱਕਦੀ ਰਹਿੰਦੀ ਹਾਂ, ਬਸ ਸਾਰਾ ਦਿਨ ਐਵੇਂ ਹੀ ਲੰਘ ਜਾਂਦਾ ਆ। ਅਤੇ ਰਾਤ ਨੂੰ ਇੱਕ ਵਾਰੀ ਮੈਂ ਸੈੱਟ ਕਰਕੇ ਰੱਖਦੀ ਹਾਂ ਅਤੇ ਸਵੇਰੇ ਉੱਠ ਕੇ ਇੱਕ ਵਾਰੀ ਫੇਰ ਮੈਂ ਜਿਹੜਾ ਮੋਟਾ ਮੋਟਾ ਝਾੜੂ ਲਾਉਂਦੀ ਹੁੰਦੀ ਹਾਂ। ਉਸ ਤੋਂ ਬਾਅਦ ਜਿਹੜੀ ਹੁਣ ਮੈਂ ਤੁਹਾਡੇ ਨਾਲ ਸ਼ੂਟ ਕਰਦੀ ਹਾਂ, ਦਿਖਾ ਰਹੀ ਹਾਂ, ਇਹ ਵਾਲੀ ਡੀਪ ਕਲੀਨਿੰਗ ਕਰਦੀ ਹੁੰਦੀ ਹਾਂ। ਮਤਲਬ ਸਾਰਾ ਦਿਨ ਐਵੇਂ ਸਫਾਈ ਅਭਿਆਨ ਚੱਲਿਆ ਹੀ ਰਹਿੰਦਾ ਘਰ ਵਿੱਚ, ਤਾਂ ਹੀ ਕਿਤੇ ਜਾ ਕੇ ਜਿਹੜਾ ਘਰ ਸਾਫ਼ ਰਹਿੰਦਾ ਆ। ਨਹੀਂ ਤਾਂ ਜਿਹੜੀਆਂ ਆਪਾਂ ਬਿਲਕੁਲ ਵੀ ਜੇ ਐਵੇਂ ਧਿਆਨ ਨਾ ਦਈਏ, ਕਿਉਂਕਿ ਬੱਚਿਆਂ ਵਾਲਾ ਘਰ ਆ, ਅਤੇ ਫਿਰ ਤਾਂ ਆਪਣਾ ਘਰ ਦਾ ਰੱਬ ਹੀ ਰਾਖਾ ਆ। ਅਤੇ ਸਾਰਿਆਂ ਨੂੰ ਜਿਹੜਾ ਆਪਣਾ ਘਰ ਸਾਫ਼ ਸੁਥਰਾ ਰੱਖਣਾ ਚਾਹੀਦਾ ਆ। ਅਤੇ ਲਓ ਜੀ, ਹੁਣ ਮੈਂ ਆ ਗਈ ਸੀ ਸਾਰਾ ਕੰਮ ਨਿਬੇੜਨ ਤੋਂ ਬਾਅਦ ਇੱਥੇ ਕੱਪੜੇ ਧੋਣ ਵਾਸਤੇ। ਅਤੇ ਪਹਿਲਾਂ ਨਾ ਜਿਹੜਾ ਫਰਸ਼ ਧੋਣਾ ਪੈਂਦਾ ਹੈ, ਰੋਜ਼ ਇਹਨੂੰ ਸਾਫ਼ ਕਰਨਾ ਪੈਂਦਾ, ਕਿਉਂਕਿ ਆਸੇ ਪਾਸੇ ਕੱਚਾ ਹੈ ਨਾ, ਅਤੇ ਮਿੱਟੀ ਉੱਡ ਉੱਡ ਕੇ ਇਹਦੇ ਉੱਤੇ ਪੈਂਦੀ ਰਹਿੰਦੀ ਹੈ। ਅਤੇ ਜਿੰਨਾ ਮਰਜ਼ੀ ਇਹਨੂੰ ਜਿਹੜਾ ਸਾਫ਼ ਕਰ ਲਈਏ, ਅਤੇ ਇਹਦੇ ਉੱਤੇ ਜਿਹੜੀ ਮਿੱਟੀ ਆਈ ਜਾਂਦੀ ਹੈ, ਅਤੇ ਤਾਂ ਕਰਕੇ ਕੱਪੜੇ ਧੋਣ ਤੋਂ ਪਹਿਲਾਂ ਇੱਕ ਵਾਰੀ ਇਹਨੂੰ ਧੋਣਾ ਪੈਂਦਾ ਆ। ਅਤੇ ਲਓ ਜੀ, ਇੱਥੇ ਮੈਂ ਧੋਣ ਲੱਗੀ ਸੀ ਪੋਚੇ, ਕਿਉਂਕਿ ਅੰਦਰ ਜਿਹੜੀ ਮੈਂ ਸਫਾਈ ਕਰਕੇ ਆਈ ਸੀ ਨਾ ਸੈਲਫ 'ਤੇ, ਅਤੇ ਜਿਹੜਾ ਥੱਲੇ ਪੋਚਾ ਲਾਇਆ ਸੀ ਉਹ ਵਾਲਾ ਇੱਕ ਵਾਰੀ ਧੋ ਕੇ ਮੈਂ ਰੱਖ ਰਹੀ ਹਾਂ, ਕਿਉਂਕਿ ਇਹਨਾਂ ਨੂੰ ਵੀ ਆਪਾਂ ਜੇ ਸਾਫ਼ ਰੱਖਾਂਗੇ ਤਾਂ ਹੀ ਵਿਚਾਰੇ ਇਹ ਸਫਾਈ ਕਰਨਗੇ। ਅਤੇ ਇਹਨਾਂ ਨੂੰ ਵੀ ਆਪਾਂ ਨੂੰ ਡੇਲੀ ਵਾਂਗੂ ਜਿਹੜਾ ਧੋਣਾ ਚਾਹੀਦਾ ਆ, ਜਿਹੜੇ ਆਪਾਂ ਪੋਚੇ ਯੂਜ਼ ਕਰਦੇ ਆ। ਲੋ ਜੀ, ਹੁਣ ਜਿਹੜੇ ਬਾਕੀ ਦੇ ਕੱਪੜੇ ਸੀਗੇ ਉਹ ਮੈਂ ਇਹਦੇ ਬਾਲਟੀ ਦੇ ਵਿੱਚ ਭਿਉਂ ਤੇ ਸੀ ਸਰਫ ਪਾ ਕੇ। ਅਤੇ ਨਿਮਰ ਦੇ ਪਾਪਾ ਦੀ ਇੱਕ ਵਾਈਟ ਕਲਰ ਦੀ ਸ਼ਰਟ ਸੀ, ਉਹਨੂੰ ਮੈਂ ਅਲੱਗ ਹੀ ਧੋਂਦੀ ਹੁੰਦੀ ਹਾਂ, ਕਿਉਂਕਿ ਜਿਹੜੇ ਵਾਈਟ ਵਾਲੇ ਕੱਪੜੇ ਹੁੰਦੇ ਆ ਨਾ, ਉਹਨਾਂ ਨੂੰ ਆਪਾਂ ਹਮੇਸ਼ਾ ਅਲੱਗ ਤੋਂ ਧੋਣੇ ਚਾਹੀਦੇ ਆ, ਚਾਹੇ ਆਪਾਂ ਮਸ਼ੀਨ 'ਚ ਧੋਈਏ, ਚਾਹੇ ਆਪਾਂ ਉਵੇਂ ਧੋਈਏ। ਅਤੇ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਵਾਈਟ ਕੱਪੜੇ ਹੁੰਦੇ ਆ ਉਹਨਾਂ ਨੂੰ ਧੋ ਲੈਣਾ ਚਾਹੀਦਾ, ਕਿਉਂਕਿ ਵਾਈਟ ਕੱਪੜਿਆਂ 'ਤੇ ਬਹੁਤ ਜਲਦੀ ਜਿਹੜਾ ਦੂਸਰੇ ਕੱਪੜਿਆਂ ਦਾ ਜਿਹੜਾ ਕਲਰ ਲੱਗ ਜਾਂਦਾ ਹੋਵੇ, ਚਾਹੇ ਕਿਸੇ ਕੱਪੜੇ ਦਾ ਕਲਰ ਨਾ ਵੀ ਉਤਰਦਾ ਹੋਵੇ, ਫਿਰ ਵੀ ਆਪਾਂ ਨੂੰ ਜਿਹੜਾ ਵਾਈਟ ਕੱਪੜਾ ਆ ਜਿਹੜਾ ਪਹਿਲਾਂ ਹੀ ਧੋਣਾ ਚਾਹੀਦਾ ਸਭ ਤੋਂ ਪਹਿਲਾਂ। ਅਤੇ ਮੈਂ ਐਵੇਂ ਹੀ ਕਰਦੀ ਹਾਂ, ਕਿਉਂਕਿ ਮੇਰੇ ਨਾਲ ਇੱਕ ਵਾਰੀ ਐਵੇਂ ਦਾ ਚਾਂਸ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਮੈਂ ਕੰਨਾਂ 'ਤੇ ਹੱਥ ਲਾ ਲਿਆ ਕਿ ਮੈਂ ਵਾਈਟ ਕੱਪੜਾ ਚਾਹੇ ਕਿਸੇ ਵੀ ਤਰ੍ਹਾਂ ਦਾ, ਨਵਾਂ ਚਾਹੇ ਪੁਰਾਣਾ, ਉਹਨੂੰ ਮੈਂ ਨਾਲ ਨਹੀਂ ਧੋਣਾ ਹੈਗਾ। ਅਤੇ ਲੋ ਜੀ, ਹੁਣ ਮੈਂ ਨਿਮਰ ਦੇ ਪਾਪਾ ਦੀ ਜਿਹੜੀ ਸ਼ਰਟ ਆ ਉਹਨੂੰ ਹੈਂਗਰ 'ਤੇ ਟੰਗ ਰਹੀ ਹਾਂ, ਕਿਉਂਕਿ ਨਾ ਤਾਰ 'ਤੇ ਪਾਉਣ ਨਾਲ ਤਾਰ ਦਾ ਜਿਹੜਾ ਨਿਸ਼ਾਨ ਪੈ ਜਾਂਦਾ ਅਤੇ ਜੇ ਪ੍ਰੈਸ ਕਰਨ 'ਚ ਜਿਹੜੀ ਦਿੱਕਤ ਹੁੰਦੀ ਆ। ਲੋ ਜੀ ਦੋਸਤੋ, ਮੇਰਾ ਸਾਰਾ ਕੰਮ ਕਰਨ ਤੋਂ ਬਾਅਦ ਜਿਹੜਾ ਮੇਰਾ ਘਰ ਹੁਣ ਸਾਫ਼ ਸੁਥਰਾ ਹੋ ਗਿਆ ਆ। ਅਤੇ ਇਹ ਸਫਾਈ ਕਰਨ ਤੋਂ ਬਾਅਦ ਦੀ ਜਿਹੜੀ ਵੀਡੀਓ ਮੈਂ ਬਣਾਈ ਸੀ, ਅਤੇ ਸਾਫ਼ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਕੁਛ ਮੇਰਾ ਜਿਹੜਾ ਘਰ ਲੱਗਦਾ ਆ ਸਾਫ਼ ਸੁਥਰਾ, ਅਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਆ ਅਤੇ ਵੇਖਣ ਵਾਲੇ ਨੂੰ ਵੀ ਵਧੀਆ ਲੱਗੂਗਾ। ਅਤੇ ਦੋਸਤੋ, ਆਹ ਸੀਗਾ ਅੱਜ ਦਾ ਮੇਰਾ ਛੋਟਾ ਜਿਹਾ vlog. ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਬਹੁਤ ਜ਼ਿਆਦਾ ਜਿਹੜਾ ਪਸੰਦ ਆਊਗਾ। ਅਤੇ ਜੇ ਪਸੰਦ ਆਇਆ ਹੋਊਗਾ ਤੇ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਮੈਂ ਤੁਹਾਡੇ ਕਮੈਂਟ ਦਾ ਇੰਤਜ਼ਾਰ ਕਰਾਂਗੀ। Thank you so much.